ਵੀਰੇ ਰੁਕ ਕੇ ਰੁਕ। ਥੋੜਾ ਆ ਅੱਗੇ ਜਾਣਾ ਥੋੜਾ, ਲੈ ਚੱਲੋ।
ਕਿੱਥੇ ਜਾਣਾ ਬਾਈ? ਬਾਈ ਬਾਈ ਬਾਈ।
ਚਲੋ ਵੀਰੇ। ਰੁਕ ਰੁਕ ਰੁਕ, ਇੱਥੇ ਉਤਰਨਾ ਮੈਂ।
ਲਓ ਬਈ।
ਮੈਂ ਫੋਨ ਦੇ ਰਹੇ ਤੁਸੀਂ, ਮੈਂ ਬੁਲਾਉਣਾ ਕਿਸੇ ਨੂੰ, ਮੈਨੂੰ ਲੈ ਕੇ ਜਾਣਗੇ।
ਲੈ ਬਾਈ। ਲੈ ਬਾਈ।
ਹਾਂ ਹਾਂ, ਆਜੋ, ਮੈਂ ਇੱਥੇ ਖੜੀ ਹਾਂ, ਤੁਸੀਂ ਆਜੋ। ਠੀਕ ਹੈ ਵੀਰੇ, ਜਾਓ ਤੁਸੀਂ।
ਬਾਈ ਫੋਨ ਤਾਂ ਦੇ ਮੇਰਾ।
ਕਿਹੜਾ ਫੋਨ?
ਆ ਬਾਈ, ਜਿਹੜਾ ਹੁਣ ਫੜਿਆ ਸੀ ਤੂੰ।
ਲੈ, ਫੋਨ ਦਾ ਕੀ ਲੱਗਦਾ ਤੂੰ?
ਲੈ ਕਮਾਲ ਦੀ ਗੱਲ ਹੈ।
ਤੂੰ ਤੁਰਦਾ ਬਣ।
ਉਹ ਬਾਈ ਫੋਨ ਬਾਈ ਮੇਰਾ, ਹੁਣ ਤੂੰ ਫੋਨ ਫੜਿਆ ਹੈ।
ਕਿਹੜਾ ਫੋਨ? ਬਟੂਆ ਕੱਢ।
ਆਹ ਜਿਹੜਾ ਤੁਹਾਡੇ ਹੱਥ 'ਚ ਹੈ।
ਬਟੂਆ ਕੱਢ।
ਕਾਹਦੇ ਵਾਸਤੇ?
ਮੈਂ ਰੌਲਾ ਪਾ ਦੂੰਗੀ, ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਬਟੂਆ ਕੱਢ ਇੱਧਰ। ਇਹੋ ਜਿਹਾ ਲਾਉਂ ਤੇਰੇ ਤੇ।
ਲੈ ਕੇ ਮੈਂ ਰੌਲਾ ਪਾ ਦੂੰ ਯਾਰ, ਭਲਾਈ ਦਾ ਤਾਂ ਅੱਜ ਕੱਲ ਜ਼ਮਾਨਾ ਹੀ ਰਿਹਾ।
ਫੜਾ ਜਾ। ਚੱਲ ਨਿਕਲ ਹੁਣ ਉਰੋਂ।
ਨਾਲੇ ਤਾਂ ਨਾ- ਨਾਲ ਚੜਾ ਲਓ, ਨਾਲੇ ਸਾਰਾ ਕੁਝ ਲੁੱਟ ਕੇ ਲੈ ਗਈ ਮਿੰਟਾਂ 'ਚ। ਕਰ ਲਓ ਕਿਸੇ ਦਾ ਫਾਇਦਾ।